ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਇੱਕ ਸੂਈ ਸਵਾਈ ਮੱਝ ਤੁਹਾਨੂੰ ਦਿਖਾਉਣੀ ਤੇ ਗਾਵਾਂ ਦੋਵੇਂ ਤੁਹਾਨੂੰ ਗੱਭਣਾਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਭਾਜੀ।
ਤੇ ਮੀਂਹ ਮੂੰਹ ਵਾਹਵਾ ਪੈ ਗਿਆ ਫਿਰ ਅੱਜ?
ਮੀਂਹ ਅੱਜ ਭਾਜੀ ਸਵੇਰ ਦਾ ਆਉਣ ਡਿਆ ਵਾ।
ਅੱਜ ਸਵੇਰ ਦਾ ਹੀ ਪੈਂਦਾ ਮੀਂਹ।
ਮੌਸਮ ਵਾਹਵਾ ਠੰਡਾ ਆਇਆ ਅੱਜ।
ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਭਾਜੀ ਆਪਣਾ ਸ਼ਮਸ਼ੇਰ ਸਿੰਘ।
ਹਾਂਜੀ।
ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦੇ ਕਰੀ।
7529071481 ਜੀ।
ਠੀਕ ਹੈ।
ਹਾਂਜੀ ਭਾਜੀ।
ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਇੱਥੋਂ ਹੀ ਆਪਾਂ ਕਰ ਲਈਏ।
ਇਹ ਸੂਈ ਮੈਂਹ ਜੀ, ਕੱਟੀ ਜੇ ਮਗਰ ਇਹਦੇ।
ਮਗਰ ਇਹਦੇ ਕੱਟੀ ਹੈ ਹਨਾ?
ਉੱਚਾ ਬੱਚਾ ਜੀ ਭਾਜੀ।
ਠੀਕ ਹੈ। ਦੁੱਧ ਕਿੰਨਾ ਇਹਦੇ ਕੋਲ ਪੱਕਾ?
ਦੁੱਧ ਭਾਜੀ ਪੱਕਾ 7 ਕਿਲੋ ਹੋਊ, ਆਪਣੀ ਦੋ ਟਾਈਮ ਕੋਈ ਤਸੱਲੀ ਕਰਕੇ ਭਾਵੇਂ ਖੜੇ।
7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਆ ਭਾਜੀ, ਬਾਰਿਸ਼ ਬੂਰਿਸ਼ ਵਾਹਵਾ ਆ ਗਈ, ਤਿਲਕਣ ਬੜੀ ਹੋ।
ਠੀਕ ਹੈ। 7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਬਾਕੀ ਦੁੱਧ ਨੇ ਤੁਸੀਂ ਆਪ ਚਵਾਈ ਕਰਕੇ ਖੜਨੀ ਆ। ਆਪਣੀ ਤਸੱਲੀ ਕਰਕੇ ਹੀ ਅਗਲੇ ਦੇ ਕਿੱਲੇ ਦਾ ਪਸ਼ੂ ਖੋਲਿਆ ਕਰੋ। ਤੇ ਬਾਕੀ ਕੱਦ ਕਾਠ ਇਹਦਾ ਜਿਹੜਾ ਚੰਗਾ ਆ।
ਹਾਂਜੀ ਭਾਜੀ, ਇਹ ਹਰੀ ਭਾਜੀ ਪਹਾੜੇ ਤੇ ਚੋਈ ਦੀ ਜੋ।
ਠੀਕ ਆ।
ਕੱਟੀ ਬਸ ਅੱਗੇ ਬੰਨ੍ਹੀ, ਥੱਲੇ ਨਹੀਂ ਜੇ ਪਾਈ ਦੀ ਕੱਟੀ।
ਕੱਟੀ ਅਗਾੜੀ ਬੰਨ੍ਹੀ ਦੀ ਆ, ਉੱਚਾ ਬੱਚਾ ਆ ਜਿਹੜਾ।
ਹਾਂਜੀ ਹਾਂਜੀ ਭਾਜੀ।
ਠੀਕ ਆ, ਤੇ ਮੁੱਲ ਫਿਰ ਇਹਦਾ?
ਮੁੱਲ ਹਰੀ ਭਾਜੀ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਪੂਰੇ 45,000 ਦੀ ਦੇ ਦਾਂਗੇ।
45,000 ਦੀ?
ਹਾਂਜੀ।
ਕਿ ਛੋਟ ਛਾਟ ਕਰ ਦਾਂਗੇ ਵਿੱਚੋਂ?
3000 ਰੁਪਈਆ ਭਾਜੀ ਛੋਟ ਕਰ ਦਾਂਗੇ।
ਅੱਛਾ, 42 ਦੀ ਦੇ ਦੋਗੇ।
42,000 ਦੀ ਭਾਜੀ ਕੱਟੀ ਮਗਰ ਮੱਝ ਦੇ ਦਾਂਗੇ।
ਹਾਂਜੀ ਭਾਜੀ।
ਹਾਂ, ਦੇਖ ਸਕਦੇ ਥੱਲੇ।
ਵੀ ਚੰਗੇ
ਬਾਕੀ ਚੋਣ ਚਾਣ ਚੰਗੀ ਪੋਲੀ ਜੋ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆਹ ਗਾਂ ਗੱਭਣ ਹੈ ਹਨਾ?
ਗੱਭਣ ਹਰੀ ਭਾਜੀ ਵੈੜ।
ਸਾਹੀਵਾਲ ਕ੍ਰੋਸ ਚ ਆ।
ਠੰਡੀ ਠੁੰਡੀ ਬੜੀ ਆ ਵੇਖੋ।
ਠੀਕ ਹੈ।
ਐ ਕੋਈ ਪਰਵਾਹ ਨਹੀਂ ਜੀ।
ਜਿੱਦਾਂ ਮਰਜ਼ੀ ਕਰੇ।
ਚਲੋ ਖੋਲੋ ਫਿਰ, ਤੋਰ ਦਈਏ।
ਇਹ ਹਰੀ ਭਾਜੀ ਦੂਜਾ ਸੂਆ ਜੋ।
ਠੀਕ ਹੈ।
ਪਹਿਲੇ ਸੂਏ ਇਹਨੇ 12-13 ਕਿਲੋ ਦੁੱਧ ਚਵਾਇਆ ਜੋ।
ਅੱਛਾ।
ਪਲੀ ਜੁੜੀ ਆ, 14-15 ਕਿਲੋ ਚਵਾਈ ਜਾਊਗੀ।
ਠੀਕ ਹੈ।
ਹਾਂਜੀ ਹਾਂਜੀ।
ਸਾਂਭੀ ਸੁੰਭੀ ਚੰਗੀ ਆ, ਥੱਲੇ ਵੀ ਚੰਗੀ ਭਰਨੀ ਆ।
ਇਹਨੂੰ ਹਰੀ ਭਾਜੀ ਥਣ ਥੁਣ ਬਾਕੀ ਚੰਗਾ ਲੱਗਾ ਜੋ।
ਥਣ ਕਾਫੀ ਚੰਗਾ ਲੱਗਾ
ਬਾਕੀ ਜਿਹੜਾ। ਠੰਡੀ ਸੀਲ, ਜਿੱਦਾਂ ਮਰਜ਼ੀ ਕੋਈ ਬੈਠਾ।
ਦਿਨ 5-7 ਲੈ ਜਾਏਗੀ ਭਾਜੀ।
ਠੀਕ ਹੈ।
ਹਾਂਜੀ, ਬਾਕੀ ਚੰਗੀ ਥੱਲੇ।
ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖ ਦਈਏ ਆਪਾਂ?
ਮੁੱਲ ਹਰੀ ਭਾਜੀ ਕਰਨ ਨੂੰ ਭਾਵੇਂ ਇਹਦਾ 40,000 ਹੀ ਕਰ ਲਈਏ।
ਹਾਂਜੀ।
ਪੂਰੇ 35,000 ਦੇ ਦਾਂਗੇ ਭਾਜੀ।
ਅੱਛਾ, 35,000 ਦੀ ਦੇ ਦੋਗੇ।
ਹਾਂਜੀ ਭਾਜੀ।
ਚਲੋ ਬਾਕੀ ਅੱਛਾ, 33,000 ਦੀ ਦੇ ਦੋਗੇ।
2000 ਵਿੱਚੋਂ ਭਾਜੀ ਛੋਟ ਕਰ ਦਾਂਗੇ। 33,000 ਦੀ ਭਾਜੀ ਦੇ ਦਾਂਗੇ। ਕਰ ਦਾਂਗੇ ਭਾਜੀ ਮਾਣ ਤਾਣ ਬਾਕੀ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ।
ਹੁਣ ਇੱਕ ਆ ਪਹਿਲਾ ਸੂਆ ਸੂਣੀ ਜੇ?
ਪਹਿਲਾ ਸੂਆ ਭਾਜੀ।
ਹਾਂਜੀ, ਗੱਭਣ ਵੱਛੀ ਜੀ।
ਠੀਕ ਹੈ। ਇਹ ਕਿੰਨਾ ਕੁ ਦੁੱਧ ਆਈ ਜਾਊਗੀ?
ਇਹ ਮਹੀਨਾ ਖੜਦੀ ਜੇ ਭਾਜੀ ਦੁੱਧ ਹਰੀ ਭਾਜੀ 10-11 ਕਿਲੋ ਚਵਾਈ ਜਾਊਗੀ, ਕੋਈ ਸਾਂਭ ਲੈ ਚੰਗੀ ਤੇ।
ਅੱਛਾ, ਮਹੀਨਾ ਜੇ ਖੜਦੀ ਆ।
ਹਾਂਜੀ ਹਾਂਜੀ।
ਬਾਕੀ ਸਿੰਗ ਵੀ ਇਹਦੇ ਹੈਗੇ ਆ। ਬਾਕੀ ਕੋਈ ਵੀਰ ਆਪਣੀ ਜਾ ਕੇ ਚੈੱਕ ਕਰਾ ਲੇ ਚੰਗੀ ਤਰ੍ਹਾਂ ਪ੍ਰੋਪਰ, ਦਿਨਾਂ ਦਾ ਪਤਾ ਲੱਗ ਜਾਂਦਾ ਹੈ ਵੀ ਕਿੰਨਾ ਟਾਈਮ ਖੜਦੀ ਹੈ। ਭਾਵੇਂ ਇੱਥੋਂ ਕੋਈ ਚੈੱਕ ਕਰਾ ਕੇ ਲੈ ਜੇ,
ਹਾਂਜੀ ਹਾਂਜੀ।
ਕਿਉਂਕਿ ਗੱਭਣ ਪਸ਼ੂ ਆ, ਕਈ ਵਾਰੀ ਦਿਨ ਵੱਧ ਵੀ ਖੜ ਸਕਦਾ, ਕਈ ਵਾਰੀ ਘੱਟ ਵੀ ਖੜ ਸਕਦਾ।
ਹਾਂਜੀ ਹਾਂਜੀ ਭਾਜੀ, ਬਾਕੀ ਠੰਡੀ ਸੀਲ ਜਿੱਦਾਂ ਮਰਜ਼ੀ ਕੋਈ ਬੈਠੀ ਰਵੇ।
ਆਪਣੀ ਕੋਈ ਸਮਝ ਨਾਲ ਵੇਖ ਕੇ ਖੜੇ।
ਬਾਕੀ ਥਣ ਥੁਣ ਭਾਜੀ ਚੰਗਾ ਬਣਾਉਂਦੀ ਜੇ।
ਹੈ ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ,
ਹਾਂਜੀ ਹਾਂਜੀ।
ਹਾਂਜੀ, ਝੋਲੀ ਝਾਲੀ ਚੰਗੀ।
ਤੇ ਕੱਦ ਕਾਠ ਵੀ ਚਲੋ ਚੰਗਾ ਆ ਪਹਿਲਾਂ ਦੇ ਹਿਸਾਬ ਨਾਲ।
ਹਾਂਜੀ ਹਾਂਜੀ ਭਾਜੀ।
ਤੇ ਸਿੰਗ ਇਹਦੇ ਹੈਗੇ ਉਸ ਤਰ੍ਹਾਂ ਮੂੰਹ ਮੱਥੇ ਦੀ ਸੋਹਣੀ ਆ।
ਛੋਟੇ ਛੋਟੇ ਭਾਜੀ ਸਿੰਗ ਹੈਗੇ ਇਹਦੇ।
ਤੇ ਇਹਦਾ ਫਿਰ ਮੁੱਲ?
ਮੁੱਲ ਹਰੀ ਭਾਜੀ ਕਰਨ ਨੂੰ ਭਾਵੇਂ ਇਹਦਾ 15,000 ਕਰ ਦਈਏ, ਪੂਰੇ 12,000 ਦੀ ਭਾਜੀ ਦੇ ਦਾਂਗੇ।
ਅੱਛਾ, 12,000 ਦੀ ਦੇ ਦੋਗੇ।
ਕਰ ਦਾਂਗੇ ਭਾਜੀ ਮਾਣ ਤਾਣ।
ਅੱਛਾ, ਵਿੱਚ ਹੋਰ ਛੋੜ ਛਾੜ ਕਰ ਦੋਗੇ ਕਿ?
ਹਾਂਜੀ ਭਾਜੀ, ਕਰ ਦਾਂਗੇ ਭਾਜੀ, ਕਰ ਦਾਂਗੇ ਖੁੱਲਾ ਮਾਨ
ਕੋਈ ਨੀ, ਕੋਈ ਨੀ, ਕਰ ਦਾਂਗੇ ਭਾਜੀ।
ਠੀਕ ਹੈ,
ਤਾਣ।
ਬਾਕੀ ਥਣ ਥੁਣ ਭਾਜੀ ਬੜਾ ਚੰਗਾ ਲੱਗਾ, ਵਿਖਾ ਦਿਓ। ਠੰਡੀ ਠੰਡੀ ਬੜੀ ਵੇਖੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਕੋਈ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਹਨਾ,
ਤਸੱਲੀ ਕਰਕੇ ਭਾਜੀ ਆਓ, ਆਪਣੀ ਵੇਖ ਚਾਖ ਕੇ ਖੜੋ, ਪਾਸ ਕਰਕੇ ਖੜੋ।
ਆਪਣੀ ਜਿਹੜਾ ਵਾ ਮੱਝ ਸੂਈ ਆ, ਉਹ ਕੋਈ ਦੋ ਟਾਈਮ ਚੋਲੇ ਤੇ ਗਾਵਾਂ ਦੋਵੇਂ ਪਾਸ ਕਰਕੇ ਵੇਖ ਚਾਖ ਕੇ ਖੜੇ।
ਹਾਂਜੀ ਭਾਜੀ, ਜੋ ਤਸੱਲੀ ਕਰਕੇ ਖੜੋ ਭਾਜੀ। ਹਾਂਜੀ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ ਖੜੋ ਜੀ।